ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਜੀ ਸਲਵਾਰ ਦੇ ਵਲ ਪਾਉਣ 'ਚ ਜਿਹੜੀ ਕੋਈ ਦਿੱਕਤ ਆਉਂਦੀ ਹੈ ਉਹਦੇ ਬਾਰੇ ਦੱਸਾਂਗੇ, ਤੇ ਤੁਹਾਨੂੰ ਸਲਵਾਰ ਦੇ ਵਲ ਪਾ ਕੇ ਦਿਖਾਵਾਂਗੇ ਵੀ ਆਪਾਂ ਕਿਸ ਤਰੀਕੇ ਨਾਲ ਸਲਵਾਰ ਦੇ ਵਲ ਪਾ ਸਕਦੇ ਹਾਂ ਤੇ ਆਪਾਂ ਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਸਲਵਾਰ ਬਣਾਉਣ ਦੇ ਵਿੱਚ, ਉਹ ਜਿਹੜੀਆਂ ਆਪਾਂ ਨੂੰ ਨਹੀਂ ਆਉਣਗੀਆਂ। ਆਪਾਂ ਨੇ ਪਹਿਲਾਂ ਸਭ ਤੋਂ ਪਹਿਲਾਂ ਇਹਦੇ ਬੈਕ ਵਲ ਪਾਉਣੇ ਆ, ਤੇ ਬੈਕ ਵਲ ਪਾਉਣ ਲਈ ਆਪਾਂ ਨੇ ਦੋ ਇੰਚ ਦਾ ਲੈਣਾ ਹੈਗਾ ਕੱਪੜਾ। ਇੱਥੋਂ ਦੋ ਇੰਚ ਇੱਧਰੋਂ ਤੇ ਦੋ ਇੰਚ ਇੱਧਰੋਂ ਚੱਕ ਕੇ ਆਪਾਂ ਬੈਕ ਵਲ ਪਾ ਲੈਣੀ ਹੈ ਇਸ ਤਰੀਕੇ ਨਾਲ। ਤੁਸੀਂ ਵੱਡੇ ਜਾਂ ਛੋਟੇ ਵੀ ਪਾ ਸਕਦੇ ਹੋ, ਪਰ ਦੋ ਇੰਚ ਕੱਪੜਾ ਜਿਹੜਾ ਹੁੰਦਾ ਠੀਕ ਹੁੰਦਾ ਬੈਕ ਵਾਲਾਂ ਲਈ। ਹੁਣ ਆਪਾਂ ਨੇ ਇਸ ਨੂੰ ਇਸ ਤਰੀਕੇ ਨਾਲ ਰੱਖ ਲੈਣਾ, ਵਲ ਵਾਲੀ ਜਗ੍ਹਾ ਨੂੰ ਇੱਧਰ ਰੱਖ ਕੇ ਐਵੇਂ ਰੱਖ ਲੈਣਾ। ਹੁਣ ਆਪਾਂ ਨੇ ਬੈਲਟ ਲੈਣੀ ਹੈ ਜੀ, ਤੇ ਬੈਲਟ ਨੂੰ ਆਪਾਂ ਸਿਲਾਈ ਕਰ ਲਿਆ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੀਆਂ ਚਾਰ ਤਹਿਆਂ ਕਰ ਲੈਣੀਆਂ ਬੈਲਟ ਦੀਆਂ, ਡਬਲ ਫੋਲਡ ਕਰ ਲੈਣਾ ਤੇ ਇਹਨੂੰ ਇੱਧਰਲੀ ਸਾਈਡ ਤੋਂ ਰੱਖਦੇ ਹੋਏ ਜਿੱਧਰ ਆਪਾਂ ਵਲ ਪਾਏ ਆ ਇੱਧਰਲੇ ਪਾਸੇ ਆਪਾਂ ਨੇ, ਤੁਸੀਂ ਜੇ ਐਂਚੀ ਟੇਪ ਨਾਲ ਲਾਉਂਗੇ ਤਾਂ ਦੋ ਇੰਚ ਦਾ ਰੱਖਣਾ ਮਾਰਜਨ, ਦੋ ਇੰਚ ਕੱਪੜਾ ਛੱਡਦੇ ਹੋਏ ਤੁਸੀਂ ਇੱਥੇ ਇੱਕ ਨਿਸ਼ਾਨ ਲਗਾ ਲੈਣਾ ਇਸ ਤਰੀਕੇ। ਹੁਣ ਆਪਾਂ ਦੂਸਰੀ ਸਾਈਡ ਤੋਂ ਵਲ ਪਾਵਾਂਗੇ। ਆਪਾਂ ਨੇ ਇਸ ਦੇ ਜਿਹੜੇ ਪੌਂਚੇ ਆਪਾਂ ਨੇ ਪਾਏ ਵਿੱਚ ਉਹਨਾਂ ਦਾ ਸੈਂਟਰ ਕਰ ਲੈਣਾ ਤੇ ਇਸ ਦੇ ਉੱਪਰ ਇੱਕ ਟੱਕ ਲਗਾ ਦੇਣਾ ਸੈਂਟਰ ਕਰਦੇ ਹੋਏ, ਤਾਂ ਕਿ ਜਿਹੜਾ ਆਪਣੀ ਸੈਂਟਰ ਵਾਲੀ ਜਿਹੜੀ ਕਰੀਜ ਹੁੰਦੀ ਹੈ ਉਹ ਬਿਲਕੁਲ ਸਹੀ ਆਵੇ ਤੇ ਵਲ ਵੀ ਬਿਲਕੁਲ ਸਹੀ ਆਵੇ। ਵਲ ਜਿਹੜੇ ਆਪਾਂ ਪਾਉਣੇ ਹੈਗੇ ਆ, ਇੱਥੋਂ ਤੁਸੀਂ ਇੱਕ ਇੰਚ ਦਾ ਸੰਨ ਛੱਡਦੇ ਹੋਏ ਪਾਉਣੇ ਆ। ਜਿਹੜੀ ਆਪਣੀ ਆਹ ਵਾਲੀ ਸੀਨ ਆਸਣ ਵਾਲੀ ਸੀਨ ਆ, ਇਸ ਤੋਂ ਇੱਕ ਇੰਚ ਸੰਨ ਛੱਡਦੇ ਹੋਏ ਵਲ ਪਾਉਣੇ ਆ ਤੇ ਇਸ ਨੂੰ ਆਪਾਂ ਇਸ ਤਰੀਕੇ ਨਾਲ ਪਹਿਲਾਂ ਪਾਵਾਂਗੇ। ਹੁਣ ਆਪਾਂ ਜਿਹੜੇ ਵਲ ਪਾਉਣੇ ਆ ਉਸ ਨੂੰ ਆਹ ਜਿਹੜੀ ਮਸ਼ੀਨ ਦੀ ਕੰਨੀ ਹੈਗੀ ਆ ਇੱਥੋਂ ਲੈਂਦੇ ਹੋਏ ਪਾਵਾਂਗੇ। ਇਹਦੇ ਨਾਲ ਤੁਹਾਨੂੰ ਵਲ ਪਾਉਣ 'ਚ ਬਹੁਤ ਆਸਾਨੀ ਆਊਗੀ, ਬਿਲਕੁਲ ਵੀ ਮੁਸ਼ਕਲ ਨਹੀਂ ਆਊਗੀ ਤੇ ਤੁਹਾਡੇ ਵਲ ਵੀ ਬਿਲਕੁਲ ਸਹੀ ਪੈਣਗੇ। ਜਿਹੜਾ ਆਹ ਵਾਲਾ ਹੈਗਾ, ਆਹ ਵਾਲੀ ਜਗ੍ਹਾ ਹੈਗੀ, ਇੱਥੋਂ ਆਪਾਂ ਨੇ ਇਸ ਨੂੰ ਅੱਧੇ ਇੰਚ ਦਾ ਛੱਡਣਾ ਹੈਗਾ ਸੰਨ। ਆ ਤੁਸੀਂ ਦੇਖ ਸਕਦੇ ਆ ਆਪਾਂ ਜਿਹੜੇ ਨਿਸ਼ਾਨ ਲਗਾਇਆ ਸੀ ਉਹ ਆਪਣਾ ਬਿਲਕੁਲ ਸਹੀ ਆ ਗਿਆ ਤੇ ਇੱਥੋਂ ਚੱਕਦੇ ਹੋਏ ਆਪਾਂ ਲਾਸਟ ਵਾਲਾ ਵਲ ਆ ਜਿਹੜਾ ਉਹ ਪਾ ਲਾਂਗੇ।
ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਤੇ ਵਲ ਪਾ ਦਾਂਗੇ। ਜਿਹੜਾ ਕਿ ਆਪਣਾ ਸੈਂਟਰ ਵਾਲਾ ਵਲ ਹੈਗਾ, ਸੈਂਟਰ ਵਾਲਾ ਨਿਸ਼ਾਨ ਹੈ ਸੌਰੀ, ਉਸ ਨੂੰ ਆਪਾਂ ਆਪਣੇ ਅੱਠ ਜਾਂ ਸੱਤ ਵਲ ਦੇ ਉੱਪਰ ਹੀ ਆਉਣਾ ਚਾਹੀਦਾ, ਫਿਰ ਆਪਣੀ ਜਿਹੜੀ ਸਲਵਾਰ ਉਹ ਬਿਲਕੁਲ ਸਹੀ ਆਵੇਗੀ। ਵਲ ਪਾਉਣ ਲੱਗਿਆਂ ਨੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਕਿ ਆਪਣਾ ਜਿਹੜਾ ਵਲ ਆ ਉਹ ਕਦੇ ਵੀ ਇਸ ਸੀਨ ਦੇ ਉੱਪਰ ਨਾ ਆਵੇ, ਨਹੀਂ ਆਪਣਾ ਵਲ ਆ ਜਿਹੜਾ ਉਹ ਬਿਲਕੁਲ ਸਹੀ ਨਹੀਂ ਪੈਣਗੇ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਆਪਣੇ ਜਿਹੜੇ ਆਹ ਵਾਲਾ ਕੱਟ ਦਾ ਨਿਸ਼ਾਨ ਹੈ ਕਿੰਨੇ ਇੰਚ ਤੇ ਆਊਗਾ, ਕਿੰਨੇ ਵਲ ਤੇ ਆਊਗਾ ਸੌਰੀ। ਹਾਂਜੀ, ਆਪਣਾ ਹੁਣ ਆਹ ਜਿਹੜਾ ਕੱਟ ਵਾਲਾ ਲਾਇਆ ਸੀ ਆਪਾਂ ਸੈਂਟਰ ਕਰਕੇ, ਉਹ ਨਿਸ਼ਾਨ ਆ ਗਿਆ ਤੇ ਆਪਾਂ ਹੁਣ ਇਸ ਦਾ ਵਲ ਪਾਵਾਂਗੇ ਇੱਥੇ। ਤੇ ਇਹ ਹੁਣ ਆਪਣਾ ਕਿੰਨੇ ਵਲ ਕਿੰਨੇ ਵਾਲਾ ਤੇ ਉੱਪਰ ਆ ਗਿਆ, ਇਹ ਹੈਗਾ ਜੀ, ਇਹ ਦੇਖ ਸਕਦੇ ਹੋ ਤੁਸੀਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਤੇ ਇਹ ਅੱਠਵਾਂ ਵਲ ਆ ਗਿਆ। ਜੇਕਰ ਤੁਸੀਂ ਤੇਈ ਚੌਵੀ ਇੰਚ ਬੈਲਟ ਪਾਉਣੇ ਹੋ ਤਾਂ ਇਹ ਅੱਠਵੇਂ ਵਲ ਤੇ ਹੀ ਆਊਗਾ, ਤੇ ਜੇ ਤੁਹਾਡੀ ਬੈਲਟ ਛੋਟੀ ਆ ਫਿਰ ਇਹ ਛੇ ਜਾਂ ਸੱਤ ਤੇ ਆਊਗਾ। ਇਹਦੇ ਨਾਲ ਤੁਹਾਡੇ ਜਿਹੜੇ ਵਾਲ ਆ ਉਹ ਬਿਲਕੁਲ ਸਹੀ ਪੈਣਗੇ। ਲਓ ਜੀ, ਆਪਣੇ ਦੋਨਾਂ ਸਾਈਡਾਂ ਤੇ ਵਾਲ ਆ ਜਿਹੜੇ ਕੰਪਲੀਟ ਹੋ ਗਏ ਆ। ਇਸ ਤਰੀਕੇ ਨਾਲ ਜਦੋਂ ਤੁਸੀਂ ਇੱਕੋ ਜਿਹਾ ਕਰਦੇ ਹੋਏ ਇਹਨੂੰ ਬੈਲਟ ਲਾ ਕੇ ਦੇਖੋਗੇ ਤਾਂ ਤੁਹਾਡੀ ਬੈਲਟ ਆ ਜਿਹੜੀ ਬਿਲਕੁਲ ਪੂਰੀ ਆਊਗੀ। ਹੁਣ ਆਪਾਂ ਇਸ ਨੂੰ ਕਰਾਂਗੇ ਜੀ ਸਿਲਾਈ, ਬੈਲਟ ਨੂੰ ਜੜਾਂਗੇ ਇਹਦੇ ਨਾਲ। ਇਸ ਤਰੀਕੇ ਨਾਲ ਤੁਸੀਂ ਰੱਖ ਲੈਣਾ ਇਹਨੂੰ, ਸਿਲਾਈ ਨੂੰ ਸੇਧ ਨੂੰ ਕਰਦੇ ਹੋਏ ਇਸ ਤਰੀਕੇ ਨਾਲ ਇਹਦਾ ਸੈਂਟਰ ਕਰਦੇ ਹੋਏ ਰੱਖ ਲੈਣਾ ਬੈਲਟ ਦਾ। ਇਸ ਤਰੀਕੇ ਨਾਲ ਵਲ ਪਾਉਣ ਨਾਲ ਜਿਹੜੀ ਆਪਣੀ ਬੈਲਟ ਹੈ ਜੀ ਉਹ ਕਦੇ ਵੀ ਨਾ ਤਾਂ ਵੱਧ ਹੋਊਗੀ ਤੇ ਨਾ ਘੱਟ ਹੋਊਗੀ, ਜਿਹੜੇ ਵਾਲ ਆ ਉਹ ਬਿਲਕੁਲ ਸਹੀ ਪੈਣਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣਾ ਬੈਲਟ ਹੈ ਤੇ ਸਲਵਾਰ ਦੇ ਹੈਗੇ ਵਾਲ ਬਿਲਕੁਲ ਸਹੀ ਆਏ ਆ, ਤੇ ਜਿਹੜੀ ਆਹ ਦੇਖ ਲਓ ਸਿਲਾਈ ਨਾਲ ਸਿਲਾਈ ਬਿਲਕੁਲ ਮਿਲ ਗਈ ਹੈ। ਇਸ ਤਰੀਕੇ ਨਾਲ ਵਲ ਪਾਉਣ ਨਾਲ ਆਪਣੀ ਜਿਹੜੀ ਬੈਲਟ ਆ ਨਾ ਤਾਂ ਵਧੂਗੀ ਤੇ ਨਾ ਹੀ ਘਟੂਗੀ, ਬਿਲਕੁਲ ਸਹੀ ਆਊਗੀ। ਤੁਹਾਨੂੰ ਵਾਰ-ਵਾਰ ਵਾਲ ਆ ਜਿਹੜੇ ਪੱਟ ਕੇ ਜਾਂ ਉਧੇੜ ਕੇ ਪਾਉਣ ਦੀ ਜ਼ਰੂਰਤ ਨਹੀਂ ਪੈਣੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਵਾਲ ਆ ਬਿਲਕੁਲ ਸਹੀ ਆਏ ਆ, ਨਾ ਤਾਂ ਆਪਣੀ ਬੈਲਟ ਮਾਸਾ ਵੀ ਵਧੀ ਹੈ ਤੇ ਨਾ ਹੀ ਘਟੀ ਹੈ, ਬਿਲਕੁਲ ਪੂਰੀ ਆਈ ਹੈ, ਕਿਤੇ ਵੀ ਕੋਈ ਵੀ ਵਾਲ ਨਹੀਂ ਪਿਆ।
ਦੇਖ ਸਕਦੇ ਹੋ, ਆਪਣੇ ਜਿਹੜੇ ਸਲਵਾਰ ਦੇ ਵਾਲ ਆ ਬਿਲਕੁਲ ਕੰਪਲੀਟ ਹੈ ਤੇ ਕਿਤੇ ਵੀ ਕੋਈ ਵੀ ਵਾਲ ਨਹੀਂ ਪਿਆ ਤੇ ਜਿਹੜੇ ਵਾਲ ਆ ਆਪਣੇ ਬਿਲਕੁਲ ਸਹੀ ਆਉਣਗੇ। ਇਸ ਨਾਲ ਤੁਹਾਡੀ ਸਲਵਾਰ ਹੈ ਜਿਹੜੀ ਉਹ ਫਿਰੂਗੀ ਨਹੀਂ, ਇੱਧਰ ਉੱਧਰ ਪੌਂਚੇ ਜਿਹੜੇ ਨਹੀਂ ਹੋਣਗੇ, ਬਿਲਕੁਲ ਸੈਂਟਰ 'ਚ ਰਹਿਣਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।